जगदीप सिंह कंबोज गोल्डी uh, स्पीकर साहब क्वेश्चन नंबर 1485 सरदार गुरमीत सिंह खुडिया जी मानजो खेतीबाड़ी मंत्री <laughs> मानजो स्पीकर साहब मैं थोड़े रहं ਮਾਨਯੋਗ ਮੈਂਬਰ ਸਾਬ ਨੂੰ ਵੀ ਸਾਬ ਵੈਦਰਾ ਤੇ ਅੱਜ ਆ ਆ ਰਿਹਾ ਇਸੀ ਸੀਸਈ ਸਤ ਮਾਨਯੋਗ ਸਪੀਕਰ ਸਾਹਿਬ ਮਾਨਯੋਗ ਮੈਂਬਰ ਸਾਹਿਬ ਨੂੰ ਮੈਂ ਇਹਨਾਂ ਦਾ ਸਵਾਲ ਹੈ ਜਿਹੜਾ ਅਨਾਜ ਮੰਡੀ ਜਲਾਲਾਬਾਦ ਦਾ ਜਿਹੜਾ ਪਹਿਲਾਂ ਸ਼ਹਿਰ ਵਿੱਚੋਂ ਬਾਹਰ ਕੱਢਣ ਵਾਸਤੇ ਹੈ ਹਾਂਜੀ ਮਨਤਪ ਲਈ ਜਗਾ ਦੀ ਚੋਣ ਪ੍ਰਕਿਰਿਆ ਚੱਲ ਰਹੀ ਹੈ ਜਗਾ ਦੀ ਚੋਣ ਹੋਣਾ ਅਪਰੰਤ ਜ਼ਮੀਨ ਰਿਕੁਆਇਰ ਕਰਕੇ ਮੰਡੀ ਬਣਾਉਣ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾਵੇ। ਠੀਕ ਗੋਲਡੀ ਜੀ ਆ ਮਾਨਯਮ ਸਪੀਕਰ ਸਾਹਿਬ ਮੇਰੀ ਮੰਤਰੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਇਹਦਾ ਥੋੜਾ ਜਲਦੀ ਇਹਦਾ ਪ੍ਰੋਸੈਸ ਕੀਤਾ ਜਾਵੇ ਔਰ ਇਹਦਾ ਟਾਈਮ ਮੈਂ ਤਿੰਨੇ ਸਵਾਲ ਪੁੱਛ ਲਿਆ ਯਾਰ ਸਵਾਲ ਇਹਦਾ ਟਾਈਮ ਬਾਉਂਡ ਕਰ ਦਿਓ ਜੀ ਸਾਲ ਡੇਡ ਹੋ ਗਿਆ ਲੱਗਿਆ ਨੂੰ ਕਦੋਂ ਤੱਕ ਇਹ ਜਗਾ ਰਿਕੁਆਇਰ ਹੋ ਜੂਗੀ ਕਦੋਂ ਤੱਕ ਹੋ ਜੇਗੀ ਜੀ ਪ੍ਰੋਪਰਟੀ ਦੀ ਹੋਰ ਬੇਨਤੀ ਇੱਕੋ ਜੀ ਇੱਕ ਇਹਦਾ ਪ੍ਰੋਪਰ ਰੇਟ ਦਿੱਤਾ ਜਾਵੇ ਉਹ ਥੋੜਾ ਇਸ਼ੂ ਹੈ ਜੀ ਬਤਰੀ ਦੀ ਕਦੋਂ ਤੱਕ ਕਰਦੇ ਹੋਗੇ ਪ੍ਰੋਪਰ ਰੇਟ ਦੇ ਕੇ ਇਹ ਦੋ ਕ ਮੀਟਿੰਗਾਂ ਹੋ ਗਈਆਂ ਜੀ ਅਸਲ ਵਿੱਚ ਜਗਾ ਤਿੰਨ ਚਾਰ ਥਾਂ ਹੀ ਦੇਖੀ ਐ ਜਦੋਂ ਪਤਾ ਲੱਗ ਗਿਆ ਉਹਦਾ ਰੇਟ ਰੂਟ ਤੈ ਹੋ ਗਿਆ ਸਾਰਾ ਕੁਝ ਜਲਦੀ ਕਰਵਾ ਦੇਾਂਗੇ ਠੀਕ ਹੈ ਦਿਵਾਲੀ ਤੱਕ ਕਰਾ ਦੇਾਂਗੇ ਥੈਂਕ ਯੂ ਠੀਕ ਹੈ ਜੀ ਥੈਂਕ ਯੂ ਜੀ ਸਰਦਾਰ ਦਵਿੰਦਰਜੀਤ ਸਿੰਘ